ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਮਾਤ 12ਵੀਂ ਪਲੱਸ 2 ਕਲਾਸ ਦੇ ਲਈ ਪੰਜਾਬੀ ਚੋਣਵੀਂ, ਪੰਜਾਬੀ ਲਿਟਰੇਚਰ, ਪੰਜਾਬੀ ਇਲੈਕਟਿੱਵ ਦਾ ਆਪਾਂ ਪ੍ਰਸ਼ਨ ਪੱਤਰ ਦੀ ਰੂਪਰੇਖਾ, ਭਾਵ ਕਿ ਆਪਾਂ ਪੇਪਰ ਪੈਟਰਨ ਤੇ ਤੁਹਾਡਾ ਪਾਸਿੰਗ ਫਾਰਮੂਲਾ ਜਿਹੜੇ ਕਿ ਇਸ ਵੀਡੀਓ 'ਚ ਲੈ ਕੇ ਆਏ ਹਾਂ, ਤੇ ਵੀ ਕਿਵੇਂ ਤੁਸੀਂ ਜਿਹੜੀ ਕਿ ਆਪਣੀ ਪੰਜਾਬੀ ਇਲੈਕਟਿੱਵ ਦੀ ਤਿਆਰੀ ਕਰਨੀ ਆ, ਆਪਾਂ ਤੁਹਾਡੇ ਨਾਲ ਇਹੀ ਸਾਰਾ ਇਸ ਵੀਡੀਓ 'ਚ ਡਿਸਕਸ ਕਰਾਂਗੇ। ਤੇ ਸ਼ਾਰਟ ਕੁਐਸਚਨ ਕਿੰਨੇ ਮਾਰਕਸ ਦੇ ਨੇ ਤੇ ਕਿਹੜੇ ਕਿਹੜੇ ਪਾਰਟ ਦੇ ਵਿੱਚੋਂ ਆਉਣੇ ਨੇ, ਠੀਕ ਹੈ। ਸੋ ਕੀ ਪੇਪਰ ਦਾ ਪੈਟਰਨ ਆ ਤੁਹਾਡੇ ਪ੍ਰੀ ਬੋਰਡ ਤੇ ਫਾਈਨਲ ਐਗਜ਼ਾਮ ਦੇ ਲਈ। ਹਾਂਜੀ ਸਟੂਡੈਂਟਸ, ਤੁਹਾਡਾ 80 ਮਾਰਕਸ ਦਾ ਇਹ ਐਗਜ਼ਾਮ ਆ। ਸਭ ਤੋਂ ਪਹਿਲਾਂ ਤਾਂ ਜਿਹੜੇ ਕਿ ਤੁਹਾਨੂੰ ਪਹਿਲਾਂ ਲਾਸਟ ਈਅਰ ਦੇ ਵਿੱਚ ਤੁਹਾਨੂੰ 5 ਮਾਰਕਸ ਮਿਲਦੇ ਹੁੰਦੇ ਸੀ ਗੁੱਡ ਹੈਂਡ ਰਾਈਟਿੰਗ ਦੇ, ਹੈ ਨਾ, ਵੀ ਤੁਹਾਡੀ ਹੈਂਡ ਰਾਈਟਿੰਗ ਗੁੱਡ ਦੇ ਤੁਹਾਨੂੰ ਗੁੱਡ ਹੈਂਡ ਰਾਈਟਿੰਗ ਦੇ 5 ਮਾਰਕਸ ਰੱਖੇ ਹੋਏ ਸੀ ਇੰਗਲਿਸ਼ ਦੇ ਵਿੱਚ, ਪੰਜਾਬੀ ਦੇ ਵਿੱਚ ਅਤੇ ਹਿੰਦੀ ਦੇ ਵਿੱਚ, ਹੈ ਨਾ। ਅਤੇ ਹੁਣ ਉਹ ਨਹੀਂ ਹੈਗੇ, ਅਤੇ ਬਟ ਇਹਦਾ ਮਤਲਬ ਇਹ ਵੀ ਨਹੀਂ ਕਿ ਤੁਸੀਂ ਹੈਂਡ ਰਾਈਟਿੰਗ ਹੁਣ ਨੀਟ ਐਂਡ ਕਲੀਨ ਨਹੀਂ ਕਰਨੀ, ਪੇਪਰ ਨੀਟ ਐਂਡ ਕਲੀਨ ਹੋਣਾ ਚਾਹੀਦਾ ਤੁਹਾਡਾ। ਹਾਂਜੀ, ਅਤੇ ਤੁਹਾਡਾ ਜਿਹੜੇ ਕਿ ਸ਼ਾਰਟ ਕੁਐਸਚਨ ਹੈਗੇ ਨੇ ਸਟੂਡੈਂਟਸ, 20 ਮਾਰਕਸ ਦੇ ਸ਼ਾਰਟ ਕੁਐਸਚਨ ਨੇ, ਹਰ ਕੁਐਸਚਨ ਤੁਹਾਡਾ 1 ਮਾਰਕਸ ਦਾ ਆਊਗਾ, 20 ਅੰਕਾਂ ਦੇ ਤੁਹਾਡੇ ਛੋਟੇ ਪ੍ਰਸ਼ਨ ਨੇ। ਅਤੇ ਇਹ ਵਸਤੂਨਿਸ਼ਟ ਪ੍ਰਸ਼ਨਾਂ ਦੇ ਵਿੱਚ ਇਸ ਵਾਰ ਮੈਂਸ਼ਨ ਕੀਤਾ ਹੋਇਆ ਵੀ ਕਿਸ ਪਾਰਟ ਦੇ ਵਿੱਚੋਂ ਕਿੰਨੇ ਕੁਐਸਚਨ ਆਉਣੇ ਨੇ, ਠੀਕ ਹੈ। ਜਿਵੇਂ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਕਿੰਨੇ ਕੁਐਸਚਨ ਆਉਣੇ ਨੇ, ਆਪ ਬੀਤੀਆਂ ਵਿੱਚੋਂ ਕਿੰਨੇ ਆਉਣੇ ਨੇ, ਸਾਹਿਤ ਰੂਪਾਂ ਚੋਂ ਕਿੰਨੇ ਆਉਣੇ ਨੇ, ਸਾਰਾ ਇਸ ਵਾਰ ਇਹਨਾਂ ਨੇ ਸਾਰਾ ਪੇਪਰ ਪੈਟਰਨ ਦੇ ਵਿੱਚ ਦੱਸਿਆ ਹੋਇਆ। ਹਾਂਜੀ, ਵਸਤੂਨਿਸ਼ਟ ਕੁਐਸਚਨ ਇਹਦੇ ਵਿੱਚ ਸਭ ਤੋਂ ਪਹਿਲਾਂ ਵਨ ਲਾਈਨਰ ਕੁਐਸਚਨ ਆਨਸਰ ਆਉਣਗੇ, ਇੱਕ ਦੋ ਸ਼ਬਦਾਂ ਵਿੱਚ ਤੁਸੀਂ ਉੱਤਰ ਦੇਣਾ ਹੋਊਗਾ। ਜਿਹੜੇ ਪੰਜ ਕੁਐਸਚਨ, ਉਹ ਦੋ ਕੁਐਸਚਨ ਤਾਂ ਸਟੂਡੈਂਟਸ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ, ਜਿਹਦੇ ਵਿੱਚ ਸੂਫੀ ਕਾਵਿ ਤੁਹਾਡਾ, ਕਿੱਸਾ ਕਾਵਿ, ਗੁਰਮਤਿ ਕਾਵਿ, ਹੈ ਨਾ, ਵੀਰ ਕਾਵਿ, ਉਹ ਵਾਲੇ ਦੇ ਵਿੱਚੋਂ ਤੁਹਾਨੂੰ ਦੋ ਕੁਐਸਚਨ ਆਉਣੇ ਨੇ। ਅਤੇ ਆਪ ਬੀਤੀਆਂ ਦੇ ਵਿੱਚੋਂ ਤੁਹਾਨੂੰ ਜਿਹੜੇ ਕਿ ਇੱਕ ਪ੍ਰਸ਼ਨ ਆਪ ਬੀਤੀਆਂ ਦੇ ਵਿੱਚੋਂ ਆਉਣਾ ਅਤੇ ਇੱਕ ਪ੍ਰਸ਼ਨ ਤੁਹਾਡੇ ਸਾਹਿਤ ਰੂਪ ਨੇ, ਜਿਵੇਂ ਕਵਿਤਾ, ਨਾਟਕ, ਨਾਵਲ, ਇਕਾਂਗੀ, ਕਹਾਣੀ, ਠੀਕ ਹੈ, ਉਹਦੇ ਵਿੱਚੋਂ ਉਹਨਾਂ ਦੇ ਵਿੱਚੋਂ ਇੱਕ ਕੁਐਸਚਨ ਆਉਣਾ ਸਾਹਿਤ ਰੂਪਾਂ ਦੇ ਵਿੱਚੋਂ, ਅਤੇ ਇੱਕ ਤੁਹਾਨੂੰ ਛੰਦ ਚੋਂ, ਚਾਹੇ ਅਲੰਕਾਰ ਚੋਂ, ਚਾਹੇ ਰਸ ਚੋਂ ਪੁੱਛ ਲੈਣ, ਠੀਕ ਹੈ। ਇਹ ਹੋ ਗਏ 5 ਕੁਐਸਚਨ। ਅਤੇ ਉਸ ਤੋਂ ਬਾਅਦ ਜਿਹੜੇ ਕਿ ਮਲਟੀਪਲ ਚੋਇਸ ਵਾਲੇ ਕੁਐਸਚਨ ਹੋਣਗੇ ਬਹੁਤ, ਮਤਲਬ ਕਿ ਜਿਹਦੇ 'ਚ ਚਾਰ ਆਪਸ਼ਨਸ ਹੋਣਗੇ, ਉਹ ਵੀ ਦੋ ਆਉਣਗੇ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ। ਪਹਿਲਾਂ ਆਪਾਂ ਪੇਪਰ ਪੈਟਰਨ ਡਿਸਕਸ ਕਰਾਂਗੇ, ਫਿਰ ਤੁਹਾਡਾ ਪਾਸਿੰਗ ਫਾਰਮੂਲਾ। ਅਤੇ ਇੱਕ ਆਪ ਬੀਤੀਆਂ ਦੇ ਵਿੱਚੋਂ ਆਉਣਾ, ਇੱਕ ਸਾਹਿਤ ਰੂਪਾਂ ਦੇ ਵਿੱਚੋਂ ਆਉਣਾ, ਇੱਕ ਛੰਦ ਅਲੰਕਾਰਾਂ ਦੇ ਵਿੱਚੋਂ ਆਉਣਾ। ਅਤੇ ਭਾਗ ਈੜੀ ਦੇ ਵਿੱਚ ਸਹੀ ਗਲਤ ਹੋਣਗੇ ਜਿਹੜੇ, ਉਹ ਦੋ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਅਤੇ ਦੋ ਪ੍ਰਸ਼ਨ ਆਪ ਬੀਤੀਆਂ ਦੇ ਵਿੱਚੋਂ ਆਉਣਗੇ ਇੱਥੇ, ਇੱਕ ਪ੍ਰਸ਼ਨ ਸਾਹਿਤ ਬੋਧ ਦੇ ਵਿੱਚੋਂ, ਠੀਕ ਹੈ। ਅਤੇ ਸੰਦ ਅਲੰਕਾਰਾਂ ਬਾਰੇ ਚੋਂ ਇਹਨਾਂ ਚੋਂ ਵੀ ਪੁੱਛ ਸਕਦੇ ਨੇ ਇੱਕ। ਉਸ ਤੋਂ ਬਾਅਦ ਅੱਗੇ ਪੰਜ ਕੁਐਸਚਨ ਖਾਲੀ ਸਥਾਨ, ਜਿਹਦੇ ਵਿੱਚੋਂ ਤਿੰਨ ਪ੍ਰਸ਼ਨ ਮੱਧਕਾਲੀਨ ਪੰਜਾਬੀ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਆਉਣਗੇ, ਇੱਕ ਪ੍ਰਸ਼ਨ ਆਪ ਬੀਤਿਆਂ ਦੇ ਵਿੱਚੋਂ ਅਤੇ ਇੱਕ ਸਾਹਿਤ ਰੂਪ ਦੇ ਵਿੱਚੋਂ ਆਊਗਾ, ਸਾਹਿਤ ਬੋਧ ਦੇ ਵਿੱਚੋਂ, ਸਾਹਿਤ ਰੂਪਾਂ ਬਾਰੇ।
ਠੀਕ ਹੈ, ਇਹ ਹੋ ਗਏ ਤੁਹਾਡੇ ਸ਼ਾਰਟ ਕੁਐਸਚਨ, ਜਿਹਦੇ ਵਿੱਚ ਸਾਰੇ ਦੱਸੇ ਹੋਏ ਵੀ ਕਿਵੇਂ ਕਿਵੇਂ ਆਉਣੇ ਨੇ ਇਹ। ਉਸ ਤੋਂ ਬਾਅਦ ਫਿਰ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਜਿਹੜੀ ਪ੍ਰਸੰਗ ਸਹਿਤ ਵਿਆਖਿਆ ਹੋਊਗੀ, ਉਹ ਸੂਫੀ ਕਾਵਿ ਤੇ ਗੁਰਮਤਿ ਕਾਵਿ ਦੇ ਵਿੱਚੋਂ ਆਊਗੀ। ਸੂਫੀ ਤੇ ਗੁਰਮਤਿ ਕਾਵਿ ਦੀ ਪ੍ਰਸੰਗ ਸਹਿਤ ਵਿਆਖਿਆ, ਜਿਹਦੇ ਵਿੱਚੋਂ ਦੋ ਕਾਵਿ ਟੋਟੇ ਦਿੱਤੇ ਹੋਣਗੇ, ਤੁਸੀਂ ਇੱਕ ਦੀ ਪ੍ਰਸੰਗ ਤੇ ਉਹਦੀ ਵਿਆਖਿਆ ਲਿਖਣੀ ਹੋਊਗੀ। ਦੋ ਪ੍ਰਸੰਗ ਦੇ ਮਾਰਕਸ ਹੋਣਗੇ, 5 ਮਾਰਕਸ ਹੋਣਗੇ ਵਿਆਖਿਆ ਦੇ, ਟੋਟਲ 7 ਮਾਰਕਸ ਹੋ ਗਏ। ਤੇ ਇਹ ਸੂਫੀ ਤੇ ਗੁਰਮਤਿ ਕਾਵਿ ਦੀ ਉਹ ਕਰਨੀ ਆ, ਮਤਲਬ ਕਿ ਤੁਸੀਂ ਇੱਕ ਪਾਰਟ ਦੀ ਵੀ ਕਰ ਸਕਦੇ ਹੋ, ਚਾਹੇ ਸੂਫੀ ਦੀ ਕਰ ਲਓ, ਚਾਹੇ ਗੁਰਮਤਿ ਕਾਵਿ ਦੀ ਕਰ ਲਓ, ਸੂਫੀ ਕਾਵਿ ਜਾਂ ਗੁਰਮਤਿ ਕਾਵਿ। ਫਿਰ ਕਿਉਂਕਿ ਦੋ ਆਉਣਗੇ, ਜੇ ਤੁਸੀਂ ਇਕੱਲੇ ਸੂਫੀ ਕਾਵਿ 'ਚੋਂ ਕਰ ਲਈ ਤਾਂ ਉੱਥੇ ਗੁਰਮਤਿ ਕਾਵਿ ਦੇ ਵਿੱਚ ਵੀ ਆਊਗੀ, ਸੂਫੀ ਕਾਵਿ 'ਚੋਂ ਵੀ ਤੁਸੀਂ ਸੂਫੀ ਕਾਵਿ ਵਾਲੀ ਕਰ ਸਕਦੇ ਹੋ। ਜੇ ਗੁਰਮਤਿ ਕਾਵਿ ਵਾਲੀ ਤੁਸੀਂ ਯਾਦ ਕਰ ਲਈਆਂ ਸਾਰੀ ਪ੍ਰਸੰਗ ਸਹਿਤ ਵਿਆਖਿਆ, ਤਾਂ ਜੇ ਉੱਥੇ ਸੂਫੀ ਤੇ ਗੁਰਮਤਿ ਕਾਵਿ ਦੇ ਵਿੱਚੋਂ ਇੱਕ ਇੱਕ ਆਊਗੀ ਤਾਂ ਤੁਸੀਂ ਫਿਰ ਗੁਰਮਤਿ ਕਾਵਿ ਵਾਲੀ ਕਰ ਸਕਦੇ ਹੋ। ਫਿਰ ਇਹਨਾਂ ਦੇ ਵਿੱਚੋਂ ਹੀ ਕਵਿਤਾ ਦਾ ਜਿਹੜੀ ਕਿ ਰਚਨਾ, ਉਹਦਾ ਕੇਂਦਰੀ ਭਾਵ ਲਿਖਣ ਲਈ ਕਿਹਾ ਜਾਊਗਾ, ਉਹ ਵੀ ਸੂਫੀ ਕਾਵਿ ਤੇ ਗੁਰਮਤਿ ਭਾਗ ਦੇ ਵਿੱਚੋਂ ਹੀ ਆਉਣਾ। ਤੇ ਇਹ ਹੈਗਾ 5 ਮਾਰਕਸ ਦਾ, ਦੋ ਆਉਣਗੇ ਜਿਹਦੇ ਚੋਂ ਇੱਕ ਦਾ ਕਰਨਾ ਹੋਊਗਾ, ਇੱਕ ਗੁਰਮਤਿ ਕਾਵਿ ਦੇ ਵਿੱਚੋਂ ਆਊਗਾ, ਇੱਕ ਸੂਫੀ ਕਾਵਿ ਦੇ ਵਿੱਚੋਂ। ਉਸ ਤੋਂ ਅੱਗੇ ਕਿੱਸਾ ਕਾਵਿ ਤੇ ਵੀਰ ਕਾਵਿ। ਕਿੱਸਾ ਕਾਵਿ ਤੇ ਵੀਰ ਕਾਵਿ ਦੇ ਵਿੱਚੋਂ ਇਹਨਾਂ ਦੇ ਵਿੱਚੋਂ ਆਉਂਦਾ ਹੁੰਦਾ ਲੌਂਗ ਕੁਐਸਚਨ। ਇੱਕ ਤਾਂ ਪਹਿਲਾਂ ਤਾਂ ਇਹੀ ਆਉਂਦਾ ਹੁੰਦਾ, ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ ਲਿਖੋ, ਵੀਰ ਕਾਵਿ ਦਾ ਮੁੱਢ ਤੇ ਵਿਕਾਸ, ਤੇ ਵੀਰ ਕਾਵਿ ਦੇ ਵਿੱਚੋਂ ਇੱਕ ਚੰਡੀ ਦੀ ਵਾਰ ਵਾਲਾ ਕੁਐਸਚਨ। ਇਹ ਵੀ ਤੁਸੀਂ ਮਤਲਬ ਕਿ ਜਾਂ ਤਾਂ ਕਿੱਸਾ ਕਾਵਿ ਕਰ ਲਓ ਜਾਂ ਵੀਰ ਕਾਵਿ ਕਰ ਲਓ। ਠੀਕ ਹੈ, ਬਾਕੀ ਜਿਹੜੇ ਕੁਐਸਚਨ ਆਪਾਂ ਬਾਅਦ ਚੋਂ ਦੱਸਦੇ ਹਾਂ। ਫਿਰ ਆਪ ਬੀਤੀਆਂ, ਆਪ ਬੀਤੀਆਂ ਦੇ ਵਿੱਚੋਂ ਆਉਣਗੇ 7 ਪ੍ਰਸ਼ਨ। ਆਪ ਬੀਤੀਆਂ ਵਿੱਚੋਂ 7 ਕੁਐਸਚਨ ਆਉਣੇ ਨੇ, 7 ਦੇ ਵਿੱਚੋਂ ਤੁਸੀਂ ਕੋਈ 4 ਕਰਨੇ ਹੋਣਗੇ। ਚਾਰੇ ਕੁਐਸਚਨ 4-4 ਮਾਰਕਸ ਦੇ ਨੇ, 16 ਅੰਕ ਦੇ ਆਪ ਬੀਤੀਆਂ ਦੇ ਵਿੱਚੋਂ ਨੇ, ਬਾਕੀ ਸ਼ਾਰਟ ਕੁਐਸਚਨ ਨੇ। ਫਿਰ ਅੱਗੇ ਸਾਹਿਤ ਰੂਪ ਨੇ ਜਿਹੜੇ, ਸਾਹਿਤ ਰੂਪ ਤੁਹਾਨੂੰ 3 ਆਉਣਗੇ, 3 ਦੇ ਵਿੱਚੋਂ ਤੁਸੀਂ ਕਿਸੇ ਇੱਕ ਬਾਰੇ ਲਿਖਣਾ ਹੋਊਗਾ। ਐ ਨਹੀਂ ਹੈਗਾ ਕਿ ਇਕੱਲੇ ਉਹਦੇ ਵਿਸ਼ੇਸ਼ਤਾਵਾਂ ਹੀ ਲਿਖ ਦਿਓ ਜਾਂ ਤੱਤ ਲਿਖ ਦਿਓ, ਉਹਦੇ ਹਰ ਇੱਕ ਦੇ ਇਹਨਾਂ ਨੂੰ ਮਾਰਕਸ ਡਿਵਾਈਡ ਕਰੇ ਹੋਏ ਨੇ। ਪਹਿਲਾਂ ਸਾਹਿਤ ਰੂਪ ਆ ਜਿਹੜਾ, ਜੋ ਵੀ ਆਊਗਾ ਤੁਹਾਨੂੰ ਪੇਪਰ ਦੇ ਵਿੱਚ, ਕਵਿਤਾ, ਨਾਟਕ, ਨਾਵਲ, ਕਹਾਣੀ ਜਿਹੜੇ ਵੀ ਨੇ, ਉਹਨਾਂ ਦੇ ਵਿੱਚੋਂ ਜਿਹੜੇ ਸਾਹਿਤ ਰੂਪ ਨੇ, ਸਾਹਿਤ ਰੂਪਾਂ ਦੀ ਪਹਿਲਾਂ ਮੌਲਿਕ ਪਰਿਭਾਸ਼ਾ ਦੇਣੀ ਆ। ਠੀਕ ਹੈ, ਪਰਿਭਾਸ਼ਾ ਦੇਣ ਦੇ 2 ਅੰਕ ਨੇ, ਫਿਰ ਉਸ ਤੋਂ ਬਾਅਦ ਉਹਨਾਂ ਦੇ ਵਿਸ਼ੇਸ਼ਤਾਵਾਂ ਦੇ 4 ਅੰਕ ਨੇ, ਫਿਰ ਕਿਸ ਕਿਸ ਰਾਈਟਰ ਨੇ, ਕਿਹੜੇ ਕਿਹੜੇ ਉਹਨਾਂ ਦੇ ਰਚਨਾਵਾਂ ਨੇ, ਲੇਖਕ ਉਹ ਵੀ ਲਿਖਣੇ ਨੇ, ਉਹ 1 ਮਾਰਕਸ ਦਾ, ਫਿਰ 7 ਮਾਰਕਸ ਜਿਹੜੇ ਕਿ ਕੰਪਲੀਟ ਬਣਦੇ ਨੇ। ਤੇ ਫਿਰ ਅੱਗੇ ਸਾਹਿਤ ਬੋਧ ਦੇ ਵਿੱਚੋਂ ਛੰਦ, ਅਲੰਕਾਰ, ਰਸ, ਇਹਨਾਂ ਨਾਲ ਸੰਬੰਧਿਤ ਤਿੰਨ ਤਿੰਨ ਜਿਹੜੇ ਕਿ ਕੁਐਸਚਨ ਪੁੱਛੇ ਜਾਣਗੇ, ਜਿਨ੍ਹਾਂ ਚੋਂ ਇੱਕ ਇੱਕ ਦਾ ਤੁਸੀਂ ਆਨਸਰ ਕਰਨਾ ਹੋਊਗਾ। ਤਿੰਨ ਭਾਗ ਊੜਾ ਆੜਾ ਈੜੀ ਹੋਣਗੇ ਤੇ ਉਹਦੇ ਸਾਰੇ ਉੱਤਰਾਂ ਦਾ, ਸਾਰੇ ਭਾਗਾਂ ਦੇ ਵਿੱਚ ਉੱਤਰ ਦੇਣਾ ਪਊਗਾ। ਹਰੇਕ ਭਾਗ ਦੇ ਵਿੱਚ ਅੰਦਰੂਨੀ ਛੋਟ ਹੋਊਗੀ, ਮਤਲਬ ਕਿ ਛੰਦ, ਅਲੰਕਾਰ, ਰਸ। ਹੁਣ ਇਹ ਐ ਨਹੀਂ ਹੈਗਾ ਵੀ ਤੁਸੀਂ ਇੱਕ ਚੀਜ਼ ਕਰ ਲਓ, ਇਹ ਤਿੰਨੇ ਪਾਰਟ ਕਰਨੇ ਪੈਣਗੇ। ਠੀਕ ਹੈ, ਇਹ 5 ਮਾਰਕਸ ਦੇ ਹੋਣਗੇ ਇਹ। ਤੇ ਹਾਂ, ਇਹਨਾਂ ਦੇ ਵਿੱਚ ਜਿਵੇਂ ਛੰਦ 2 ਆ ਸਕਦੇ ਨੇ, ਅਲੰਕਾਰ 2, ਰਸ 2, ਉਹਨਾਂ 'ਚ ਇੱਕ ਇੱਕ ਕਰਨਾ ਹੋਊਗਾ ਤੁਸੀਂ, 5 5 ਮਾਰਕਸ ਦਾ। ਇਹ ਤਾਂ ਹੋ ਗਿਆ paperpattern ਹਾਂਜੀ, ਆਪਾਂ ਤੁਹਾਨੂੰ ਸਾਹਿਤ ਰੂਪ ਦੱਸਦੇ ਨੇ ਕਿਹੜੇ ਕਿਹੜੇ ਨੇ ਸਾਹਿਤ ਰੂਪ, ਜਿਵੇਂ ਕਵਿਤਾ, ਨਾਟਕ, ਠੀਕ ਹੈ, ਕਵਿਤਾ ਨਾਟਕ ਹੋ ਗਏ ਇੱਥੇ ਦੋ, ਅਤੇ ਉਸ ਤੋਂ ਬਾਅਦ ਹੈਗੇ ਨੇ ਜਿਹੜੇ ਕਿ ਅੱਗੇ ਇਕਾਂਗੀ ਨਾਵਲ ਹੋ ਗਏ ਚਾਰ। ਆਪਾਂ ਤੁਹਾਨੂੰ ਦੱਸਦੇ ਵੀ ਕਿੰਨੇ ਤੁਸੀਂ ਯਾਦ ਕਰਨੇ ਨੇ, 4 ਹੋ ਗਏ ਇਹ। ਅਤੇ ਉਸ ਤੋਂ ਬਾਅਦ ਨਿੱਕੀ ਕਹਾਣੀ ਅਤੇ ਨਿਬੰਧ 6, ਅਤੇ ਉਸ ਤੋਂ ਅੱਗੇ ਹੈਗਾ ਜਿਹੜੇ ਕਿ ਜੀਵਨੀ, ਸਵੈ ਜੀਵਨੀ ਅਤੇ ਸਫ਼ਰਨਾਮਾ 7, 8, 9, 9 ਨੇ। ਮਤਲਬ ਕਿ ਤੁਸੀਂ ਇਹਦੇ ਵਿੱਚੋਂ ਜਾਂ ਤਾਂ ਫਸਟ 6 ਕਰ ਲਓ ਜਾਂ ਲਾਸਟ 6, ਫਸਟ 6 ਜਾਂ ਲਾਸਟ 6 ਕਰ ਲਓ। ਇਹਨੂੰ ਸੀਕੁਐਂਸ ਦੇ ਵਿੱਚ ਲਿਖ ਲੈਣਾ, ਮਤਲਬ ਕਿ ਜਾਂ ਤਾਂ ਤੁਸੀਂ ਜੀਵਨੀ, ਸਵੈ ਜੀਵਨੀ, ਸਫ਼ਰਨਾਮਾ ਤਿੰਨ ਇਹ, ਅਤੇ ਨਿੱਕੀ ਕਹਾਣੀ, ਨਿਬੰਧ 5, ਠੀਕ ਹੈ, ਇਕਾਂਗੀ ਨਾਵਲ 5, 6, 7, ਠੀਕ ਹੈ। ਮਤਲਬ ਕਿ ਇਹਦੇ ਵਿੱਚ ਤੁਸੀਂ ਨਾਵਲ ਤੱਕ ਕਰ ਲਓ ਜਾਂ ਫਿਰ ਸਟਾਰਟਿੰਗ ਵਾਲੇ ਕਰ ਲਓ। ਸਟਾਰਟਿੰਗ ਵਾਲੇ ਹੈਗੇ ਨੇ ਕਵਿਤਾ, ਨਾਟਕ, ਇਕਾਂਗੀ, ਨਾਵਲ 4, ਨਿੱਕੀ ਕਹਾਣੀ, ਨਿਬੰਧ, ਇਹ ਵਾਲੇ, ਠੀਕ ਹੈ, ਐਵੇਂ ਕਰਨੇ ਨੇ। ਅਤੇ ਜਿਹੜਾ ਹੈਗਾ ਲੌਂਗ ਕੁਐਸਚਨ, ਹੁਣ ਇਹ ਤੁਹਾਨੂੰ ਦੱਸਿਆ ਕਿ ਪੇਪਰ ਨੂੰ ਪਾਸ ਕਰਨ ਦੇ ਲਈ ਜਿਹੜੇ ਕਿ ਤੁਹਾਡੀ ਹੈਲਪ ਹੋਊਗੀ, ਠੀਕ ਹੈ, ਸਾਹਿਤ ਰੂਪਾਂ ਦੇ ਵਿੱਚੋਂ। ਅਤੇ ਇੱਕ ਸਭ ਤੋਂ ਵੱਧ ਤੁਹਾਨੂੰ ਪੇਪਰ ਦੇ ਵਿੱਚ ਪਾਸ ਹੋਣ ਦੇ ਵਿੱਚ ਹੈਲਪ ਹੋਊਗੀ ਜਿਹੜੇ ਕਿ ਇੱਕ ਤਾਂ ਸਾਹਿਤ ਰੂਪ ਹੋ ਗਏ, ਠੀਕ ਹੈ। ਸਾਹਿਤ ਰੂਪ ਮੈਂ ਤੁਹਾਨੂੰ ਦੱਸਿਆ ਵੀ 6 ਤੁਸੀਂ ਕਰ ਲਓ, ਹੈ ਨਾ, ਉਹਦੇ ਵਿੱਚੋਂ ਐਗਜ਼ਾਮ 'ਚ ਤੁਹਾਨੂੰ ਪੱਕਾ ਆ ਹੀ ਜਾਣਾ। ਬਾਕੀ ਆਪਾਂ ਮਾਡਲ ਟੈਸਟ ਪੇਪਰ ਲੈ ਕੇ ਆਵਾਂਗੇ, ਸੈਂਪਲ ਪੇਪਰ ਲੈ ਕੇ ਆਵਾਂਗੇ, ਉਹਨਾਂ ਦੇ ਵਿੱਚੋਂ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਲੈ ਕੇ ਆਵਾਂਗੇ, ਉਹਨਾਂ 'ਚ ਤੁਹਾਨੂੰ ਹੋਰ ਪਤਾ ਲੱਗ ਜਾਣਾ ਵੀ ਕਿਹੜੇ ਕਿਹੜੇ ਮੋਸਟ ਇੰਪੋਰਟੈਂਟ ਹੁੰਦੇ ਨੇ। ਅਤੇ ਸੂਫੀ ਅਤੇ ਗੁਰਮਤਿ ਕਾਵਿ, ਇਹਨਾਂ ਦੇ ਵਿੱਚੋਂ ਹੁਣ ਮੈਂ ਤੁਹਾਨੂੰ ਪਾਸਿੰਗ ਟਿਪਸ 'ਤੇ ਦੱਸ ਰਹੀ ਹਾਂ ਅਤੇ ਤੁਸੀਂ ਕਿਵੇਂ ਤਿਆਰੀ ਕਰਨੀ ਆ। ਸੂਫੀ ਅਤੇ ਗੁਰਮਤਿ ਕਾਵਿ ਦੋਨਾਂ ਦੇ ਵਿੱਚੋਂ ਤੁਹਾਨੂੰ ਪ੍ਰਸੰਗ ਸਹਿਤ ਵਿਆਖਿਆ ਆਉਣੀ, ਇੱਕ ਸੂਫੀ ਕਾਵਿ ਦੇ ਵਿੱਚੋਂ ਆਉਣੀ, ਇੱਕ ਗੁਰਮਤਿ ਕਾਵਿ ਦੇ ਵਿੱਚੋਂ ਆਉਣੀ ਆ। ਸੋ ਤੁਹਾਡੇ ਕੋਲ ਇਹ ਮੌਕਾ ਹੈਗਾ ਕਿ ਤੁਸੀਂ ਜਾਂ ਤਾਂ ਗੁਰਮਤਿ ਕਾਵਿ ਦੀ ਸਾਰੀ ਪ੍ਰਸੰਗ ਸਹਿਤ ਵਿਆਖਿਆ ਜਿੰਨੇ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਆ, ਠੀਕ ਹੈ, ਪ੍ਰਸੰਗ ਸਹਿਤ ਵਿਆਖਿਆ ਕਰ ਲਓ ਅਤੇ ਉਹਨਾਂ ਦੇ ਹੀ ਕੇਂਦਰੀ ਭਾਵ ਕਰ ਲਓ, ਠੀਕ ਹੈ। ਇਹਦੇ ਵਿੱਚ ਤੁਹਾਡੇ 7 ਮਾਰਕਸ ਤੁਹਾਡੇ ਹੋ ਜਾਣਗੇ ਪ੍ਰਸੰਗ ਸਹਿਤ ਵਿਆਖਿਆ ਦੇ ਵਿੱਚੋਂ ਅਤੇ 5 ਮਾਰਕਸ ਕੇਂਦਰੀ ਭਾਵ ਦੇ ਵਿੱਚੋਂ ਪੱਕੇ ਹੋ ਜਾਣਗੇ। ਅਤੇ ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਸੂਫੀ ਕਾਵਿ ਦੇ ਵਿੱਚੋਂ ਕਰਨਾ ਆ ਪ੍ਰਸੰਗ ਸਹਿਤ ਵਿਆਖਿਆ ਅਤੇ ਕੇਂਦਰੀ ਭਾਵ, ਉਹ ਸੂਫੀ ਕਾਵਿ ਚੋਂ ਕਰ ਸਕਦੇ ਨੇ। ਮਤਲਬ ਕਿ ਤੁਹਾਡੇ ਕੋਲ ਚੋਇਸ ਹੈਗੀ ਆ, ਕਿਉਂਕਿ ਦੋਨਾਂ ਦੇ ਵਿੱਚੋਂ ਹੀ ਪ੍ਰਸੰਗ ਸਹਿਤ ਵਿਆਖਿਆ, ਦੋਨਾਂ ਦੇ ਵਿੱਚੋਂ ਕੇਂਦਰੀ ਭਾਵ ਆਉਣਾ। ਸੋ ਤੁਸੀਂ ਇੱਕ ਇੱਕ ਪਾਰਟ ਕਰ ਲਓ, ਐ ਨਾ ਕਰੋ ਵੀ ਅੱਧੇ ਸੂਫੀ ਕਾਵਿ ਦੇ ਵਿੱਚੋਂ ਕਰ ਲਓ, ਹੈ ਨਾ, ਅੱਧੇ ਗੁਰਮਤਿ ਕਾਵਿ ਦੇ ਵਿੱਚੋਂ ਕਰ ਲਓ, ਐਵੇਂ ਨਹੀਂ। ਪੂਰਾ ਜਾਂ ਤਾਂ ਗੁਰਮਤਿ ਕਾਵਿ ਕਰ ਲਓ ਜਾਂ ਪੂਰਾ ਸੂਫੀ ਕਾਵਿ ਕਰ ਲਓ। ਅਤੇ ਹੁਣ ਮੈਂ ਤੁਹਾਨੂੰ ਦੱਸਦੀ ਜਿਹੜਾ ਇਹ 10 ਮਾਰਕਸ ਦਾ ਕੁਐਸਚਨ ਆ, ਇਹ 10 ਮਾਰਕਸ ਦਾ, ਇੱਕ ਤਾਂ ਇਹਦੇ ਵਿੱਚ ਤੁਸੀਂ ਇਹ ਕੁਐਸਚਨ ਪੱਕਾ ਕਰ ਲਓ, ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ, ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ, ਐਵੇਂ ਵੀਰ ਕਾਵਿ ਦਾ ਮੁੱਢ ਤੇ ਵਿਕਾਸ, ਵੀਰ ਕਾਵਿ ਦਾ ਮੁੱਢ ਤੇ ਵਿਕਾਸ, ਅਤੇ ਇੱਕ ਚੰਡੀ ਦੀ ਵਾਰ, ਚੰਡੀ ਦੀ ਵਾਰ। ਇਹ ਤਿੰਨ ਕੁਐਸਚਨ ਤੁਸੀਂ ਪੱਕੇ ਕਰਨੇ ਹੀ ਕਰਨੇ ਨੇ, ਇਹਨਾਂ ਦੇ ਵਿੱਚੋਂ ਤੁਹਾਨੂੰ ਇੱਕ ਐਗਜ਼ਾਮ ਦੇ ਵਿੱਚ ਪੱਕਾ ਆ ਜਾਊਗਾ। ਚੰਡੀ ਦੀ ਵਾਰ, ਵੀਰ ਕਾਵਿ ਦਾ ਮੁੱਢ ਤੇ ਵਿਕਾਸ, ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ। ਵੈਸੇ ਜਦੋਂ ਤੁਸੀਂ ਵੀਰ ਕਾਵਿ ਦਾ ਮੁੱਢ ਤੇ ਵਿਕਾਸ ਕਰੋਗੇ ਨਾ, ਉਹਦੇ ਵਿੱਚ ਹੀ ਤੁਹਾਨੂੰ ਚੰਡੀ ਦੀ ਵਾਰ ਵਾਲਾ ਕੁਐਸਚਨ ਆ ਜਾਣਾ ਰਾਜੇ, ਉਸੇ ਦੇ ਵਿੱਚ ਹੀ ਤੁਹਾਨੂੰ ਜੰਗਨਾਮੇ ਵਾਲਾ ਵਿੱਚ ਐਡ ਹੋ ਜਾਊਗਾ, ਉਸੇ ਦੇ ਵਿੱਚ ਤੁਹਾਨੂੰ ਜਿਹੜੇ ਕਿ ਉਸੇ ਦੇ ਵਿੱਚੋਂ ਜਿਹੜੇ ਕਿ ਨਿਜ਼ਾਵਤ ਦੀ ਵਾਰ, ਨਿਜ਼ਾਵਤ ਦੀ ਵਾਰ ਵਾਲਾ, ਮਤਲਬ ਕਿ ਜਿਹੜਾ ਵੀਰ ਕਾਵਿ ਦੀਆਂ ਪ੍ਰਾਪਤੀਆਂ ਵੀ ਕਿਹਾ ਜਾ ਸਕਦਾ ਉਸ ਕੁਐਸਚਨ ਨੂੰ, ਵੀਰ ਕਾਵਿ ਦਾ ਮੁੱਢ ਤੇ ਵਿਕਾਸ ਜਾਂ ਵੀਰ ਕਾਵਿ ਦੀਆਂ ਪ੍ਰਾਪਤੀਆਂ, ਇੱਕੋ ਆਨਸਰ ਹੈ। ਉਹਦੇ ਵਿੱਚ ਹੀ ਚੰਡੀ ਦੀ ਵਾਰ ਵਾਲਾ ਆ ਜਾਊਗਾ, ਆਪਾਂ ਨੇ ਚੈਨਲ ਤੇ ਕਰਵਾਇਆ ਹੋਇਆ, ਠੀਕ ਹੈ। ਤੁਹਾਨੂੰ ਮੈਂ ਜਿਹੜੀ ਪਲੇਲਿਸਟ ਆ ਪੰਜਾਬੀ ਲਿਟਰੇਚਰ ਦੀ, ਉਹ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ, ਤੁਸੀਂ ਉੱਥੋਂ ਆਪਣੇ ਵਿਜ਼ਿਟ ਕਰਕੇ ਆਪਣੇ ਸਾਰੀ ਵੀਡੀਓਜ਼ ਨੂੰ ਵਾਚ ਕਰ ਲਿਓ, ਠੀਕ ਆ। ਆਪਾਂ ਦੁਬਾਰਾ ਵੀ ਕਰਵਾਵਾਂਗੇ। ਸੋ ਜਿਨ੍ਹਾਂ ਕੋਲ ਲੱਗਦਾ ਕਿ ਅਸੀਂ ਹੁਣੀ ਆਪਣੀ ਤਿਆਰੀ ਸ਼ੁਰੂ ਕਰ ਦਈਏ, ਉਹ ਆਪਣਾ ਵਾਚ ਕਰ ਸਕਦੇ ਨੇ। ਵੀਰ ਕਾਵਿ ਦਾ ਮੁੱਢ ਤੇ ਵਿਕਾਸ ਜਾਂ ਪ੍ਰਾਪਤੀ, ਉਹਦੇ ਵਿੱਚ ਹੀ ਚੰਡੀ ਦੀ ਵਾਰ, ਉਹਦੇ ਵਿੱਚ ਹੀ ਨਿਜ਼ਾਬਤ ਦੀ ਵਾਰ, ਉਹਦੇ ਵਿੱਚ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਵਾਲਾ, ਠੀਕ ਆ, ਸ਼ਾਹ ਮੁਹੰਮਦ। ਮਤਲਬ ਕਿ ਅਗਰ ਤੁਹਾਨੂੰ ਸੈਪਰੇਟ ਅਲੱਗ-ਅਲੱਗ ਕੁਐਸਚਨ ਆਉਂਦਾ ਤਾਂ ਵੀ ਤੁਸੀਂ ਇਹਦੇ ਵਿੱਚੋਂ ਹੀ ਲਿਖ ਦੋਗੇ। ਤੇ ਮੈਂ ਤੁਹਾਨੂੰ ਦੱਸਿਆ ਕਿ ਵੀਰ ਕਾਵਿ ਦੇ ਵਿੱਚ ਇੱਕ ਤਾਂ ਵੀਰ ਕਾਵਿ ਦੇ ਮੁੱਢ ਤੇ ਵਿਕਾਸ, ਠੀਕ ਹੈ, ਵੀਰ ਕਾਵਿ ਦੀਆਂ ਪ੍ਰਾਪਤੀਆਂ, ਉਹੀ ਕੁਐਸਚਨ, ਤੇ ਇੱਕ ਚੰਡੀ ਦੀ ਵਾਰ, ਇਹ ਦੋ ਕੁਐਸਚਨ ਪੱਕੇ ਕਰ ਲਓ। ਵੈਸੇ ਉਹਦੇ ਵਿੱਚ ਚੰਡੀ ਦੀ ਵਾਰ ਅਲੱਗ ਤੋਂ ਵੀ ਬਹੁਤ ਵਧੀਆ ਢੰਗ ਨਾਲ ਆਪਾਂ ਨੇ ਕਰਵਾਇਆ ਹੋਇਆ, ਅਲੱਗ ਵਾਲਾ ਵੀ ਯਾਦ ਕਰ ਲਿਓ। ਤੇ ਜਿਹੜਾ ਹੈਗਾ ਇੱਕ ਤੁਸੀਂ ਮਤਲਬ ਕਿ ਇਹ ਵੀ ਦੋ ਹੀ ਕੁਐਸਚਨ ਐਵੇਂ ਆਉਣਗੇ, ਇੱਕ ਵੀਰ ਕਾਵਿ ਦੇ ਵਿੱਚੋਂ ਆਊਗਾ ਤੇ ਇੱਕ ਕਿੱਸਾ ਕਾਵਿ ਦੇ ਵਿੱਚੋਂ ਆਊਗਾ। ਵੈਸੇ ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ ਵਾਲਾ ਕੁਐਸਚਨ ਵੀ ਈਜ਼ੀ ਹੁੰਦਾ, ਠੀਕ ਹੈ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ ਆਪਾਂ ਤਾਂ ਲੈ ਕੇ ਚੱਲ ਰਹੇ ਵੀ ਬਾਏ ਚਾਂਸ ਹਨਾ, ਵੀ ਕਈ ਵਾਰ ਕੁਐਸਚਨ ਨੂੰ ਘੁਮਾ ਕੇ ਪਾ ਦਿੰਦੇ, ਫਿਰ ਤੁਹਾਨੂੰ ਸਮਝ ਨਹੀਂ ਲੱਗਦੀ, ਤਾਂ ਕਰਕੇ ਮੈਂ ਕਿਹਾ ਇੱਕ ਤਾਂ ਵੀਰ ਕਾਵਿ ਦਾ ਮੁੱਢ ਤੇ ਵਿਕਾਸ, ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ ਤੇ ਇੱਕ ਚੰਡੀ ਦੀ ਵਾਰ, ਇਹ ਤਿੰਨ ਕੁਐਸਚਨ ਪੱਕੇ ਕਰ ਲਓ, ਇਹਨਾਂ ਦੇ ਵਿੱਚ ਤੁਹਾਨੂੰ ਐਗਜ਼ਾਮ 'ਚ ਆਏ ਜਾਣਾ। ਜਦੋਂ ਤੁਸੀਂ ਜਿਹੜੇ ਕਿ ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ ਕਰੋਗੇ, ਉਹਦੇ ਵਿੱਚ ਵੀ ਤੁਹਾਨੂੰ ਪੀਲੂ, ਹਾਫਿਜ਼ ਬਰਖੁਰਦਾਰ, ਵਾਰਿਸ ਸ਼ਾਹ, ਕਾਦਰ ਯਾਰ, ਇਹਨਾਂ ਬਾਰੇ, ਦਮੋਦਰ ਬਾਰੇ, ਇਹਨਾਂ ਦੇ ਵਿੱਚੋਂ ਵੀ ਤੁਹਾਨੂੰ ਜਿਹੜੇ ਕਿ ਮਿਲ ਜਾਣੇ ਇਹਨਾਂ ਬਾਰੇ ਸਾਰੇ ਬਾਰੇ ਵੀ ਵਿਆਖਿਆ, ਠੀਕ ਹੈ। ਸੋ ਇਹ ਤਿੰਨ ਕੁਐਸਚਨ ਤੁਸੀਂ ਪੱਕੇ ਕਰਨੇ ਨੇ। ਬਾਕੀ ਪੀਲੂ, ਹਾਫਿਜ਼ ਬਰਖੁਰਦਾਰ ਉਹਨਾਂ ਦੇ ਵਿੱਚੋਂ ਹੀ ਆ ਜਾਣਾ, ਤਾਂ ਅਲੱਗ ਤੋਂ ਅਗਰ ਤੁਸੀਂ ਰੀਡਿੰਗ ਕਰਨੀ ਹੋਊਗੀ ਤਾਂ ਤੁਸੀਂ ਕਰ ਸਕਦੇ ਹੋ। ਪੇਪਰ ਨੂੰ ਪਾਸ ਕਰਨ ਦੇ ਵਿੱਚ ਤੁਹਾਨੂੰ 10 ਮਾਰਕਸ ਦਾ ਆਊਗਾ ਇਹ ਕਿੱਸਾ ਕਾਵਿ ਦਾ ਮੁੱਢ ਤੇ ਵਿਕਾਸ, ਵੀਰ ਕਾਵਿ ਦਾ ਮੁੱਢ ਤੇ ਵਿਕਾਸ, ਹਨਾ, ਚੰਡੀ ਦੀ ਵਾਰ, ਇਹ ਤਿੰਨ ਕੁਐਸਚਨ ਪੱਕੇ ਕਰ ਲੈਣੇ। ਦੇਖੋ 10 ਮਾਰਕਸ ਤੋਂ ਤੁਹਾਡੇ 8 ਪੱਕੇ ਹੋ ਜਾਣਗੇ। 26 ਮਾਰਕਸ ਚਾਹੀਦੇ ਨੇ ਤੁਹਾਨੂੰ ਪੇਪਰ ਨੂੰ ਪਾਸ ਕਰਨ ਲਈ। ਅਗਰ 8 ਤੁਹਾਡੇ ਇੱਥੋਂ ਹੀ ਆ ਗਏ ਤਾਂ ਪ੍ਰਸੰਗ ਸਹਿਤ ਵਿਆਖਿਆ 7 ਦੀ ਹੈ, 7 ਤੋਂ ਆਪਾਂ 5 ਲਗਾ ਲਓ ਚਲੋ, ਹਨਾ, ਤੇ ਕੇਂਦਰੀ ਭਾਵ 5 ਦਾ 5 ਚੋਂ ਆਪਾਂ 4 ਲਗਾ ਕੇ ਚੱਲੋ, ਤਾਂ ਇੱਥੇ ਦੇਖੋ 12 ਦੇ ਵਿੱਚ 5 ਤਾਂ 17 ਮਾਰਕਸ ਇੱਥੇ ਹੋ ਗਏ ਤੁਹਾਡੇ, ਠੀਕ ਹੈ। ਇਹਨਾਂ ਦੇ ਵਿੱਚੋਂ ਪ੍ਰਸੰਗ ਸਹਿਤ ਵਿਆਖਿਆ, ਠੀਕ ਹੈ, ਤੇ ਉਹਦੇ ਵਿੱਚੋਂ ਹਜੇ ਆਪ ਬੀਤੀਆਂ ਵਾਲੇ ਕੁਐਸਚਨ ਪਏ ਹੋਏ ਨੇ, ਤੇ ਇਹਨਾਂ ਦੇ ਵਿੱਚੋਂ ਹੀ ਜਿਹੜੇ ਕਿ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ, ਇਹਨਾਂ ਦੇ ਵਿੱਚੋਂ ਸ਼ਾਰਟ ਕੁਐਸਚਨਸ ਵੀ ਆਉਣੇ ਨੇ। ਤੁਸੀਂ ਦੇਖੋ ਵੀ ਸ਼ਾਰਟ ਕੁਐਸਚਨ ਇਹਦੇ ਵਿੱਚੋਂ ਦੋ ਇੱਥੇ, ਇਹਦੇ ਵਿੱਚ ਦੋ, ਇਹਦੇ ਵਿੱਚ, ਠੀਕ ਹੈ, ਦੋ ਇਹਦੇ ਵਿੱਚ ਤੇ ਤਿੰਨ, ਮਤਲਬ ਕਿ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਇਹਨਾਂ ਦੇ ਵਿੱਚੋਂ। ਹਾਂ, ਜਿਵੇਂ ਹੁਣ ਆਪਾਂ ਕਿਹਾ ਕਿ ਹਾਂਜੀ, ਜਿਵੇਂ ਆਪਾਂ ਨੇ ਤੁਹਾਨੂੰ ਦੱਸਿਆ ਕਿ ਇਹਨਾਂ ਦੇ ਵਿੱਚੋਂ ਦੇਖੋ 2 2 ਮਾਰਕਸ 6 6 ਇੱਥੇ ਹੋ ਗਏ, 9 9 ਮਾਰਕਸ ਦੇ ਸ਼ਾਰਟ ਕੁਐਸਚਨ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਦੇ ਵਿੱਚੋਂ ਆਉਣੇ ਨੇ। ਤੇ ਇੱਕ ਜਿਵੇਂ ਆਪਾਂ ਨੇ ਤੁਹਾਨੂੰ ਕਿਹਾ ਕਿ ਪ੍ਰਸੰਗ ਸਹਿਤ ਵਿਆਖਿਆ ਗੁਰਮਤਿ ਕਾਵਿ ਤੇ ਸੂਫੀ ਕਾਵਿ ਦੇ ਵਿੱਚੋਂ ਹੀ ਆਊਗੀ, ਬਟ ਜਿਹੜੇ ਵੀਰ ਕਾਵਿ ਦੇ ਨੇ ਤੇ ਕਿੱਸਾ ਕਾਵਿ ਦੇ ਛੋਟੇ ਕੁਐਸਚਨ ਨੇ, ਉਹ ਛੋਟੇ ਕੁਐਸਚਨ ਤੁਸੀਂ ਜ਼ਰੂਰ ਰੀਡ ਕਰਨੇ ਨੇ, ਕਿਉਂਕਿ ਛੋਟੇ ਕੁਐਸਚਨ ਤੁਹਾਨੂੰ ਸਾਰੇ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਦੇ ਇਤਿਹਾਸ ਜਿਹੜੇ ਚਾਰ ਪਾਰਟ ਨੇ, ਚਾਰਾਂ ਦੇ ਵਿੱਚੋਂ ਆਉਣਗੇ, ਠੀਕ ਹੈ। ਫਿਰ ਤੁਹਾਨੂੰ ਜਿਹੜੇ ਕਿ ਸ਼ਾਰਟ ਕੁਐਸਚਨ ਅੱਗੇ ਆਪ ਬੀਤੀਆਂ ਚੋਂ ਨੇ, ਹੈ ਨਾ। ਤਾਂ ਇੱਥੋਂ ਤੁਹਾਡੇ ਕਿੰਨੇ ਹੋ ਗਏ? 9 ਮਾਰਕਸ ਇੱਥੋਂ ਹੋ ਗਏ। ਤਾਂ ਆਪਾਂ ਨੇ ਉੱਥੇ ਤੁਹਾਡੇ 17 ਬਣਾਏ ਸੀ, 17 ਦੇ ਵਿੱਚੋਂ 9 ਚੋਂ ਦੇਖੋ ਇਹਨਾਂ ਦੇ ਵਿੱਚ ਜਿਹੜੇ ਛੋਟੇ ਕੁਐਸਚਨ ਨੇ, ਛੋਟੇ ਕੁਐਸਚਨਾਂ 'ਚ ਤੁੱਕਾ ਵੀ ਚੱਲ ਜਾਂਦਾ। ਹਾਂ, ਵਨ ਲਾਈਨਰ 'ਚ ਤਾਂ ਚਲੋ ਤੁਹਾਨੂੰ ਜੋ ਆਨਸਰ ਹੈ ਉਹੀ ਕਰਨਾ ਪਊਗਾ। ਤੁੱਕਾ ਤੁਹਾਡਾ ਕਿੱਥੇ ਚੱਲਦਾ? ਇੱਕ ਤਾਂ ਸਹੀ ਗਲਤ ਦੇ ਵਿੱਚ ਤੁੱਕਾ ਚੱਲ ਜਾਂਦਾ, ਠੀਕ ਹੈ, ਅਤੇ ਇੱਕ ਤੁੱਕਾ ਚੱਲ ਜਾਂਦਾ ਮਲਟੀਪਲ ਚੋਇਸ ਦੇ ਵਿੱਚ, ਉੱਥੇ ਤੁਹਾਡਾ ਤੁੱਕਾ ਵੀ ਚੱਲ ਜਾਂਦਾ। ਅਤੇ ਐਵੇਂ ਫਿਲਿੰਗ ਦਾ ਬਲੈਂਕਸ ਵੀ ਕਈ ਵਾਰ ਆਪਾਂ ਨੂੰ ਆ ਹੀ ਜਾਂਦੀਆਂ ਨੇ। ਤਾਂ ਆਪਾਂ ਇਹਨਾਂ ਦੇ ਵਿੱਚੋਂ ਸ਼ਾਰਟ ਕੁਐਸਚਨ 'ਚ ਜੇ ਤੁਹਾਡੇ 20 ਨੇ, 20 'ਚੋਂ ਆਪਾਂ 10 ਤਾਂ ਆਰਾਮ ਨਾਲ ਲਗਾ ਸਕਦੇ ਕਿ 10 ਤਾਂ ਤੁਹਾਡੇ ਆਉਣਗੇ। ਤਾਂ ਉੱਥੇ ਆਪਣੇ ਬਣ ਗਏ ਸੀ 17, 17 ਦੇ ਵਿੱਚ ਜਿਹੜੇ ਕਿ 10 ਮਾਰਕਸ ਜੋੜੇ ਤਾਂ ਕਿੰਨੇ ਬਣ ਗਏ? 27। ਤੁਸੀਂ ਇੱਥੋਂ ਹੀ ਪਾਸ ਹੋ ਗਏ, ਹਜੇ ਤੁਹਾਡਾ ਕਿੰਨਾ ਪੋਰਸ਼ਨ ਪਿਆ, ਠੀਕ ਹੈ। ਹਾਂਜੀ, ਫਿਰ ਤੁਸੀਂ ਜਿਹੜੇ ਕਿ ਸਭ ਤੋਂ ਈਜ਼ੀ ਹੁੰਦੇ ਨੇ ਅਲੰਕਾਰ, ਅਲੰਕਾਰ ਪੱਕੇ ਯਾਦ ਕਰ ਲੈਣੇ ਨੇ ਅਤੇ ਰਸ। ਹਾਂ, ਛੰਦ ਦੇ ਵਿੱਚ ਤੁਹਾਨੂੰ ਉਹ ਯਾਦ ਕਰਨੇ ਹੁੰਦੇ ਨੇ ਵੀ ਕਿੰਨੇ ਮਾਤਰਾਵਾਂ ਹੁੰਦੀਆਂ ਨੇ, ਠੀਕ ਹੈ, ਉਹਨਾਂ ਦੇ ਵਿੱਚ ਕਿ ਪਹਿਲਾ ਵਿਸ਼ਰਾਮ ਕਿੰਨੇ 'ਤੇ ਆਉਂਦਾ, ਦੂਜਾ ਕਿੰਨੇ 'ਤੇ ਆਉਂਦਾ, ਉਹਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਕਨਫਿਊਜ਼ਨ ਹੋ ਸਕਦੀ ਆ। ਸੋ ਤੁਸੀਂ ਅਲੰਕਾਰ ਅਤੇ ਰਸ ਪੱਕੇ ਕਰਨੇ ਨੇ। ਜੇ ਤੁਸੀਂ ਇਹ ਪੱਕੇ ਕਰ ਲਏ ਤਾਂ 10 ਮਾਰਕਸ ਇੱਥੋਂ ਲਗਾ ਲਓ। ਇਹਦੇ ਵਿੱਚੋਂ ਤੁਹਾਨੂੰ 10 ਦੇ ਵਿੱਚੋਂ ਜੇ ਆਪਾਂ ਲਗਾਈਏ ਕਿ 4 4 ਤਾਂ ਆਉਣਗੇ ਹੀ, ਹੈ ਨਾ, 8 ਮਾਰਕਸ ਤੁਸੀਂ ਇੱਥੋਂ ਆਪਣੇ ਪੱਕੇ ਕਰ ਸਕਦੇ ਹੋ। ਅਤੇ ਫਿਰ ਹੈਗੇ ਨੇ ਤੁਹਾਡੇ ਸਭ ਤੋਂ ਵੱਧ ਮਾਰਕਸ ਜਿਹੜੇ ਕਿ ਸਾਹਿਤ ਰੂਪ। ਸਾਹਿਤ ਰੂਪ ਮੈਂ ਤੁਹਾਨੂੰ ਦੱਸੇ ਨੇ ਵੀ ਤੁਸੀਂ ਕਿਹੜੇ ਕਿਹੜੇ ਕਰਨੇ ਨੇ, ਹੈ ਨਾ। ਅਤੇ ਇੱਕ ਹੈਗਾ ਆਪਣਾ ਕਿ ਤੁਸੀਂ ਦੇਖੋ ਵੀ ਤੁਸੀਂ 27 ਮਾਰਕਸ ਲੈਣੇ ਨੇ, ਉਹਦੇ ਲਈ ਕਿੱਥੋਂ ਕਿੱਥੋਂ ਰੀਡ ਕਰਨਾ, ਠੀਕ ਹੈ। ਤਾਂ ਉਹਦੇ ਲਈ ਕਿੱਥੋਂ ਕਿੱਥੋਂ ਰੀਡ ਕਰਨਾ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਚੰਡੀ ਦੀ ਵਾਰ ਵਾਲਾ ਕੁਐਸਚਨ ਇਹਦੇ ਵਿੱਚੋਂ, ਅਤੇ ਪ੍ਰਸੰਗ ਸਾਹਿਤ ਵਿਆਖਿਆ ਅਤੇ ਕੇਂਦਰੀ ਭਾਵ, ਇਹ ਤਿੰਨ ਚੀਜ਼ਾਂ ਪੱਕੀਆਂ। ਅਤੇ ਇੱਕ ਛੋਟੇ ਕੁਐਸਚਨ, ਚਲੋ ਉਹ ਤਾਂ ਆਪਾਂ ਛੋਟੇ ਕੁਐਸਚਨ ਤਾਂ ਪਹਿਲਾਂ ਲਗਾਓ ਕਿ ਤੁਹਾਡੇ ਪਰਸੈਂਟੇਜ ਵਧਾਉਣ ਦੇ ਵਿੱਚ ਕੰਮ ਆਉਣਗੇ, ਹੈ ਨਾ। ਫਿਰ ਅਲੰਕਾਰ ਅਤੇ ਰਸ ਕਰੋ, ਇੰਨੇ ਕੁ ਪੋਰਸ਼ਨ ਚੋਂ ਹੀ ਤੁਸੀਂ ਆਰਾਮ ਨਾਲ ਪਾਸ ਹੋ ਜਾਓਗੇ। ਬਾਕੀ ਹਜੇ ਜਿਹੜੇ ਕਿ ਹੈਗੇ ਨੇ ਤੁਹਾਡੇ ਇਹ ਆਪ ਬੀਤੀਆਂ, ਆਪ ਬੀਤੀਆਂ ਕਿੰਨੇ ਕੁਐਸਚਨ ਕਰਨੇ ਨੇ, ਉਹ ਵੀ ਆਪਾਂ ਤੁਹਾਨੂੰ ਅਲੱਗ ਵੀਡੀਓ ਬਣਾਵਾਂਗੇ ਵੀ ਕਿੰਨੇ ਚੈਪਟਰਸ ਨੇ ਆਪ ਬੀਤੀਆਂ ਵਿੱਚ ਤੁਸੀਂ ਕਿੰਨੇ ਕੁਐਸਚਨਸ ਕਰਨੇ ਨੇ। ਸੋ ਇਸ ਢੰਗ ਦੇ ਨਾਲ ਤਿਆਰੀ ਕਰੋ ਤੁਸੀਂ ਆਪਣੀ। ਇਹ ਸੀ ਤੁਹਾਡਾ paperpattern, ਠੀਕ ਹੈ, ਅਤੇ ਤੁਹਾਡਾ ਵੀ ਤੁਸੀਂ ਕਿਵੇਂ ਆਪਣੀ ਤਿਆਰੀ ਕਰਨੀ ਆ। Thanks.